ਤੇ ਜਿਹੜੇ ਭਰਾਵਾਂ ਦੀਆਂ ਵੀ ਕੱਲ ਤੇ ਜਾਂ ਪਰਸੋਂ ਵਾਲੇ ਦਿਨ ਮੱਝਾਂ ਜਾਂ
ਜੋ ਕੱਟਾ 0 ਤੋਂ ਲੈ ਕੇ 3 ਮਹੀਨਿਆਂ ਦੇ ਵਿੱਚ ਬਾਈ, ਬਹੁਤ ਵਧੀਆ ਕੱਟਾ ਗਾ ਬਾਈ।
ਪਹਿਲੇ ਨੰਬਰ ਤੇ ਆਇਆ ਭਾਈ।
ਝੋਟੀਆਂ ਜਿੱਤੀਆਂ ਸੀਗੀਆਂ ਕੰਪੀਟੀਸ਼ਨ,
ਮੁਬਾਰਕਬਾਦ ਆ ਬਾਈ।
ਇਹਨਾਂ ਨੂੰ ਵੀ ਮੁਬਾਰਕਬਾਦ।
ਉਹ ਭਰਾ ਨੇੜੇ ਰਹਿਣ।
ਬਾਈ ਖੜੇ, ਬਹੁਤ ਖੁਸ਼ੀ ਦਾ ਮਾਹੌਲ ਹੈ।
ਬਾਈ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਲਾ ਮਿਹਨਤ ਕਰਕੇ, ਜਦੋਂ ਮਿਹਨਤ ਦਾ ਆਪਦਾ ਫਲ ਮੁੜਦਾ ਬਾਈ, ਤਾਂ ਬਹੁਤ ਬਹੁਤ ਵਧਾਈਆਂ ਬਾਈ ਇਹਨਾਂ ਨੂੰ।
ਹਾਂ ਹਾਂ ਬਾਈ, ਬਿਲਕੁਲ ਬਿਲਕੁਲ, ਬਹੁਤ ਬਹੁਤ ਵਧਾਈਆਂ
ਹੈਲੋ ਫਾਰਮ ਐਸੋਸੀਏਸ਼ਨ ਕਮੇਟੀ
ਇਹ ਪਹਿਲੇ ਨੰਬਰ ਤੇ ਆਇਆ ਹੋਇਆ ਜੀ।
ਪੂਰੇ ਪਰਿਵਾਰ ਦਾ ਹੀ ਪੂਰਾ ਜ਼ੋਰ ਲੱਗਿਆ ਵਾ ਸੀ।
ਬਾਈ ਮੇਲੇ ਤੇ ਆ ਕੇ ਕਿਵੇਂ ਲੱਗਿਆ? ਵਧੀਆ ਪ੍ਰਬੰਧ ਆ?
ਬਹੁਤ ਅੱਜ ਇਹਨਾਂ ਨੇ
ਬਹੁਤ ਭੰਗੜੇ ਪਾਏ ਇਹਨਾਂ ਵੀਰਾਂ ਨੇ।
ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ। ਆਪਣਾ ਬਾਹਰ ਜਿਹੜੇ ਭਰਾ ਘਰੇ ਬੈਠੇ ਨੇ, ਡਰਦੇ ਰਹਿੰਦੇ ਨੇ ਵੀ ਯਾਰ ਸਾਨੂੰ ਅਸੀਂ ਜਿੱਤਾਂਗੇ ਜਾਂ ਨਹੀਂ ਨਾ, ਉਹਨੂੰ ਕੀ ਸੁਨੇਹਾ ਦਿੰਦੇ ਹੋ?
ਇਸ ਕਰਕੇ ਪ੍ਰੋਫੈਸਰ
ਇਹ ਦੇਖੋ ਸਾਰੇ ਆਪਣੇ ਆਮ ਜ਼ਿਮੀਂਦਾਰ ਭਰਾ ਨੇ ਜਿਹੜੇ ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਆ, ਆਪਾਂ ਮਿਹਨਤ ਕਰਕੇ ਆਪਾਂ ਵੀ ਇੱਕ ਦਿਨ ਅਖਾੜੇ ਚ ਆ ਕੇ ਆਪਾਂ ਵੀ ਜਾਨਵਰ ਪਾਲ ਕੇ
ਧੰਨਵਾਦ।
ਬਹੁਤ ਕੁਝ ਸਿੱਖ ਕੇ ਜਾਣਾ। ਦੂਜੀ ਗੱਲ ਇਹ ਆ ਵੀ ਜਿੰਨੇ ਵੀ ਦੁੱਧ ਚਵਾਈ 'ਚ ਜਾਂ ਬਿਊਟੀ 'ਚ ਜਾਨਵਰ ਜਿੱਤਦੇ ਆ, ਤੇ ਸਾਡਾ ਸਭ ਦਾ ਇੱਕੋ ਹੀ ਸਵਾਲ ਹੁੰਦਾ ਹੈ ਵੀ ਕਿਹੜੇ ਸੀਮਨ ਦਾ ਬੱਚਾ, ਕਿਹੜੇ ਸੀਮਨ ਦੀ ਮੱਝ ਆ।
ਕਿਹੜੇ ਨੰਬਰ ਤੇ ਆਇਆ ਵੀਰ? ਦੂਜੇ ਨੰਬਰ ਤੇ। ਕਿਹੜਾ ਪਿੰਡ ਆਪਣਾ? ਸਤੌਜ, ਭਗਵੰਤ ਮਾਨ ਦਾ ਪਿੰਡ ਹੀ ਹੈ।
ਇਹਦੇ ਵਿੱਚ ਦੋਨੇ ਚੀਜ਼ਾਂ ਮੈਟਰ ਕਰਦੀਆਂ ਸੀ, ਮਾਂ ਬਾਰੇ ਪੁੱਛਦੇ ਨਹੀਂ।
ਅੱਛਾ,
ਜਿੰਨਾ ਸਾਂਭ ਦਾ ਸਹਿਯੋਗ ਆ, ਉਦੋਂ ਕਿਤੇ ਜ਼ਿਆਦਾ ਜਿਹੜੇ ਉਹਦੀ ਮਾਂ ਵੀ ਉਹਦੇ ਤੇ ਡਿਪੈਂਡ ਕਰਦੀ ਆ।
ਕਿਹੜੇ ਬੁੱਲ ਦਾ ਬੱਚਾ ਵੀਰ?
ਕਿਹੜੇ ਚੰਗੇ ਲੈਣ ਨੂੰ ਮੱਝ ਆ, ਚੰਗਾ ਦੁੱਧ ਕੱਢਿਆ, ਉਹ ਚੀਜ਼ਾਂ ਵੀ ਜ਼ਰੂਰੀ ਹੈ।
ਪਾਰਸ ਦਾ। ਲਗਭਗ ਸਾਰੀ ਪਾਰਸ ਦੇ ਹੈ।
ਕਮ ਸੇ ਕਮ ਜਦੋਂ ਅਸੀਂ ਕਿਸੇ ਵੀ ਜਾਨਵਰ ਦੀ ਚੂਜ਼ ਕਰਨੀ ਹੈ ਨਾ ਸੀਮਨ ਵਾਸਤੇ, ਉਹਦੀਆਂ ਘੱਟੋ ਘੱਟ 10-12 ਕੱਟੀਆਂ ਦਾ ਦੁੱਧ ਦਾ ਰਿਕਾਰਡ ਜ਼ਰੂਰ ਚੈੱਕ ਕਰਿਆ ਕਰੋ।
ਕੀ ਇਹਦੇ ਮਾਂ ਪਿਓ ਦੁੱਧ ਦਾ ਕੀ ਰਿਕਾਰਡ ਹੈ? 16 ਕਿਲੋ। ਠੀਕ ਹੈ ਵੀਰ, ਵਧਾਈਆਂ ਭਾਈ, ਬਹੁਤ ਬਹੁਤ ਵਧਾਈਆਂ।
ਇੱਕ ਅੱਧੀ ਮੱਝ ਚਵਾ ਕੇ।
ਯਾਨੀ ਕਿ ਇਹਦੇ ਨੰਬਰ ਦਾ ਨਹੀਂ ਪਤਾ, ਇਹਦਾ ਕੈਮਰਾ ਦਾ ਇਹ ਤਾਂ ਦੱਸਿਆ, ਇਹਨੇ ਜਾਣਾ ਸੀਗਾ ਜਲਦੀ ਆਪਣੇ ਤੱਕ
ਇਹ ਉਹਨਾਂ ਨੂੰ ਪਤਾ ਵੀ ਦੂਜਾ ਪਹਿਲਾ।
ਕਿਹੜਾ ਪਿੰਡ ਆ ਵੀਰ ਆਪਣਾ?
ਚੈਨਲ ਦਾ ਨਾਮ
ਚੰਗਾ। ਕਿਹੜਾ ਨੰਬਰ ਆਇਆ ਇਹਦਾ?
ਚੈਨਲ
ਚੌਥਾ ਨੰਬਰ ਚੌਥਾ ਨੰਬਰ ਜੀ।
ਹੈ ਜੀ? ਚੌਥਾ ਨੰਬਰ, ਠੀਕ ਹੈ।
ਚੱਲਿਆ ਵੀ ਮੇਰਾ
ਇਹਦੇ ਰਿਕਾਰਡ ਦਾ ਪਤਾ ਇਹਦੇ ਮਾਂ ਪਿਓ ਦਾ?
ਪਤਾ ਵੀ ਇਹਦਾ 20 ਕਿਲੋ 800 ਗ੍ਰਾਮ ਦੁੱਧ ਕੱਢਿਆ
ਅੱਛਾ, ਚਲੋ ਕੋਈ ਗੱਲ ਨਹੀਂ ਬਾਈ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਤੇ ਬਾਕੀ ਤੁਹਾਨੂੰ
ਠੀਕ ਹੈ, ਵਿਚਾਰੇ ਨੂੰ ਪਾਣੀ ਪੂਣੀ ਪਿਆਓ, ਥੋੜਾ ਜ਼ਿਆਦਾ ਹੰਭਿਆ ਪਿਆ।
ਸੈਕਿੰਡ ਥਰਡ ਹੈ ਜੀ। ਤਾਂ ਬਾਕੀ ਤੁਸੀਂ ਕੋਈ ਆਪਾਂ ਤੋਂ ਬਾਅਦ ਭਰਾਵਾਂ ਦਾ ਉਹਨਾਂ ਨੂੰ ਵੀ।
ਇਹ ਵੀ ਦੂਜੇ ਨੰਬਰ,
ਅੱਗੇ ਕੰਪੀਟੀਸ਼ਨ ਫਿਰ ਵੱਡੇ ਝੋਟਿਆਂ ਦਾ ਵੀ ਚੱਲਣਾ ਤੇ ਜਲਦੀ
ਦੂਜੇ ਨੰਬਰ ਤੇ ਆਇਆ।
ਵੀਰ ਜੀ, ਕਿਹੜਾ ਪਿੰਡ ਆਪਣਾ ਜੀ?
ਆਪਣਾ ਇਹ ਕੰਪੀਟੀਸ਼ਨ ਕੰਪਲੀਟ ਹੋਵੇ। 3 ਤੋਂ 6 ਮਹੀਨਿਆਂ ਦੇ ਬੱਚੇ ਲੈ ਕੇ ਆ ਜਾਓ ਜੀ,
ਸ਼੍ਰੀ ਗੰਗਾ ਨਗਰ, ਸ਼੍ਰੀ ਗੰਗਾ
ਜ਼ਿਲ੍ਹਾ ਕਿਹੜਾ ਜੀ?
ਤੇ ਜਿਨ੍ਹਾਂ ਦਾ ਮਾਨ
ਨਗਰ ਜੀ,
ਹਾਂਜੀ,
ਸਨਮਾਨ ਹੋ ਗਿਆ ਉਹ ਬੱਚਿਆਂ
ਗੰਗਾ ਨਗਰ ਜੀ।
ਗੰਗਾ ਨਗਰ।
ਨੂੰ ਬਾਹਰ ਲੈ ਜਾਓ ਜੀ।
ਜਿਹੜਾ ਬੱਚਾ ਆਇਆ ਆ ਤੁਹਾਡਾ, ਇਹ ਕਿਹੜੇ ਬੁੱਲ ਦਾ ਬੱਚਾ ਆ?
ਸਰਟੀਫਿਕੇਟ ਇੱਕ ਬੰਦਾ ਲੈ ਜਾਓ, ਜਿਹੜੇ ਕੰਪੀਟੀਸ਼ਨ ਜਿੱਤ
ਪਾਰਸ ਦਾ ਜੀ,
ਹਾਂਜੀ,
ਚੁੱਕੇ ਆ ਕੱਟੇ, ਉਹਨਾਂ ਨੂੰ
ਪਾਰਸ ਦਾ।
ਇਹ ਪਾਰਸ ਬੁੱਲ ਦਾ ਬੱਚਾ ਆ, ਜਿਹੜਾ ਇਸ ਵੇਲੇ ਸੰਸਰੀਵਾਲ ਦੇ ਕੋਲ ਆ।
ਰਿੰਗ ਤੋਂ ਬਾਹਰ ਲੈ ਜਾਓ ਜੀ।
ਇਹ ਪੁਰਾਣਾ ਇਹ ਪਿੰਡ
ਬਈ ਫਾਲਤੂ ਜਿਹੜੇ ਦਰਸ਼ਕ ਆ ਉਹ ਵੀ ਥੋੜ੍ਹੇ ਜਿਹੇ ਕਿਰਪਾ ਕਰਕੇ ਤੁਸੀਂ
ਕਿਹੜਾ ਪਿੰਡ ਆ ਵੀਰ?
ਮਲਕਾਣਾ ਕਲਾਂ ਜੀ।
ਸਾਰੇ ਸਤਿਕਾਰਯੋਗ ਹੋ, ਤੁਹਾਡੀ ਇਹ ਕੋਈ ਇਨਸਲਟ ਨਹੀਂ,
ਮਲਕਾਣਾ ਕਲਾਂ। ਇਹ ਰਹਿ ਗਿਆ ਆਪਣਾ।
ਇਹ ਜ਼ਿਲ੍ਹਾ ਸ਼੍ਰੀ ਗੰਗਾ ਨਗਰ।
ਕਿਉਂਕਿ ਬਾਹਰਲਿਆਂ ਨੇ ਵੀ ਦੇਖਣਾ, ਅਸੀਂ ਅੰਦਰਲੇ ਲੁਕੋ ਕੇ ਖੜ ਜਾਂਦੇ ਆ ਕੰਪੀਟੀਸ਼ਨ।
ਠੀਕ ਹੈ। ਜਿੰਨੇ ਵੀ ਬੱਚੇ ਫਸਟ ਸੈਕੰਡ ਆਏ ਆ, ਲਗਭਗ ਪਾਰਸ ਦੇ ਬੱਚੇ ਆਏ ਆ।
ਇਸ ਕਰਕੇ ਜਿਹੜੇ ਫਾਲਤੂ ਨੇ, ਇੱਕ ਜਾਨਵਰ ਦੇ ਨਾਲ ਇੱਕ ਬੰਦੇ ਨੂੰ ਅਨਾਉਂਸ ਕੀਤਾ ਸੀਗਾ, ਤੇ ਚਲੋ ਫੋਟੋਆਂ ਦਾ ਚਾਅ ਸਭ ਨੂੰ ਹੀ ਹੁੰਦਾ ਜਦੋਂ ਅਸੀਂ ਕੋਈ ਇਨਾਮ ਜਿੱਤਦੇ
ਵਧਾਈਆਂ ਭਾਈ, ਬਹੁਤ ਬਹੁਤ ਵਧਾਈਆਂ ਤੈਨੂੰ।
ਕਿੰਨੀ ਕੁ ਚਾਹੀਦੀ ਆ।
ਹਾਂ। ਤੁਸੀਂ ਬੱਚਿਆਂ ਨੂੰ ਬਾਹਰ ਲੈ ਜਾਓ ਸਾਰੇ ਮੇਰੇ।
ਮਿਹਨਤ ਪੱਲੇ ਪੈ ਗਈ, ਬਹੁਤ ਦੂਰੋਂ ਆਇਆ ਸੀ।